ਹੁਣ ਤੁਸੀਂ ਡਾਇਰੈਕਟਲੀ ਆਪਣਾ ਫੈਕਟਰੀ ਤੋਂ ਹੀ ਖਰੀਦ ਸਕਦੇ ਹੋ। ਤੁਸੀਂ ਆਪਣੇ ਘਰਾਂ ਦੇ ਵਿੱਚ ਲੈ ਸਕਦੇ ਹੋ, ਸਿੱਧਾ ਵੱਡੀ ਕੁਆਂਟੀਟੀ ਦੇ ਵਿੱਚ ਮਿਲ ਜੂਗਾ। ਮੈਟ ਕਿਸੇ ਨੇ ਲੈ ਕੇ ਜਾਣੇ ਨੇ, ਆਹ ਲੈ ਕੇ ਆਉਣਾ ਹੈ ਆਪਣਾ। ਇਹਦਾ ਸਭ ਤੋਂ ਜ਼ਿਆਦਾ ਵੱਡਾ ਫਾਇਦਾ ਕਿ ਕਿਉਂਕਿ ਛੋਟਾ ਜਿਹਾ ਤੁਸੀਂ ਤਿਆਰ ਕਰਾਉਣਾ ਹੈਗਾ, ਨਿੱਕਾ ਜਿਹਾ, ਇਹਨੂੰ ਰੂਮ ਤਿਆਰ ਕੀਤਾ ਹੋਇਆ ਇਹਨਾਂ ਨੇ, ਤੁਸੀਂ ਚੈੱਕ ਵੀ ਕਰ ਲਓ ਵੀ ਆਪਣੇ ਕਿਸੇ ਵੀਰ। ਅੱਛਾ ਜੀ, ਜਿਵੇਂ ਕਈ ਵਾਰ ਕਹਿੰਦੇ ਨੇ ਕਿ ਬਈ ਆਪਣੇ ਕੋਲ ਡਿਜ਼ਾਈਨ ਅਵੇਲੇਬਲ ਹੋਣਗੇ, ਕਈ ਵਾਰ ਕਹਿੰਦਾ ਕਿਸੇ ਫੋਟੋ ਦੇਖ ਕੇ ਰੂਮ ਇਦਾਂ ਦਾ ਤਿਆਰ ਕਰਾਉਣਾ। ਪੇਪਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਸੱਚੀ Wallpaper ਹੈ ਇਹ ਨਾ?
ਬਿਲਕੁਲ ਜੀ, ਬਿਲਕੁਲ, ਔਰ ਇੰਪੋਰਟਡ ਹੈ।
ਕਮਾਲ, ਉਹ ਵੀ ਇੰਪੋਰਟਡ ਹੈ ਮਿੱਤਰੋ। ਟੈਕਸਚਰ ਇਦਾਂ ਦਾ ਹੈ, ਹੱਥ ਫੇਰੋਗੇ ਐ ਲੱਗੂਗਾ ਵੀ ਕੋਈ ਮਹਿੰਗਾ ਜਿਹਾ ਕੱਪੜਾ ਤੁਸੀਂ ਫੇਰ ਰਹੇ ਹੋਗੇ।
Wallpaper ਦੇ ਵਿੱਚ ਤਕਰੀਬਨ ਛੇ ਸੌ ਕਲਰ ਅਵੇਲੇਬਲ ਹੈ ਜੀ।
ਛੇ ਸੌ ਕਲਰ ਆਪਣੇ ਕੋਲ ਪਿਆ ਹੈ Wallpaper ਦੇ, ਸਿਰਫ ਛੇ ਸੌ ਕਲਰ। ਤੁਸੀਂ ਲਾ ਲਓ ਐਡੀ ਵੱਡੀ ਕਲੈਕਸ਼ਨ ਉਹਦੇ ਵਿੱਚ ਪਈ ਹੈ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਣਾ ਕੋਈ ਵੀਰ ਭਾਈ home interior ਦਾ ਕੰਮ ਕਰਾਉਣ ਦੀ ਸੋਚ ਰਿਹਾ, ਅੱਗੇ ਹੁੰਦਾ ਸੀਗਾ ਕਿ ਜਿਵੇਂ ਫੈਕਟਰੀ ਦੇ ਵਿੱਚ ਚਲੇ ਗਏ ਕਿ ਸਿਰਫ ਦੁਕਾਨਦਾਰ ਹੀ ਪਰਚੇਜ਼ ਕਰ ਸਕਦੇ ਨੇ ਮਟੀਰੀਅਲ। ਬਾਈ ਸਭ ਤੋਂ ਵੱਡੀ ਆਫਰ ਲੱਗੀ ਹੋਈ ਹੈ, ਹੁਣ ਤੁਸੀਂ ਡਾਇਰੈਕਟਲੀ ਆਪਣਾ ਫੈਕਟਰੀ ਤੋਂ ਹੀ ਖਰੀਦ ਸਕਦੇ ਹੋ। ਹੱਥ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ
ਵੀਡੀਓ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਇੱਕ ਵਾਰੀ ਆਪਣਾ ਜਿਹੜਾ ਕੰਪਨੀ ਫੈਕਟਰੀ ਹੈ, ਇਹਦਾ ਨਾਮ ਕੀ ਹੈ ਜੀ, ਤੇ ਕਿਸੇ ਨੇ ਵਿਜ਼ਿਟ ਕਰਨਾ ਤਾਂ ਇਹਦਾ ਐਡਰੈਸ ਕੀ ਪੈਂਦਾ ਗਾ?
ਸਾਡੀ ਕੰਪਨੀ ਦਾ ਨਾਮ ਮਦਾਨ ਐਲੂਮੀਨੀਅਮ ਐਂਡ ਡੈਕੋਰੇਸ਼ਨ ਔਰ ਸਾਡਾ ਬ੍ਰਾਂਡ ਵਾਲ ਅਫੇਅਰਸ ਦੇ ਨਾਮ ਤੋਂ ਵੈਲ ਨੋਨ ਹੈ ਜੀ। ਸਾਡੀ ਜਿਹੜਾ ਇਹ ਫੈਕਟਰੀ ਆਊਟਲੈਟ ਹੈ, ਇਹ ਅਸੀਂ ਰੀਸੈਂਟਲੀ ਓਪਨ ਕੀਤਾ ਹੈ। ਗਿੱਲ ਰੋਡ ਤੇ ਲੋਕੇਟਿਡ ਹੈ, ਆਪੋਜ਼ਿਟ ਅਰੋੜਾ ਪੈਲੇਸ, ਜਨਤਾ ਨਗਰ ਦੇ ਵਿੱਚ ਮੇਨ ਰੋਡ ਤੇ ਪ੍ਰਾਈਮ ਲੋਕੇਸ਼ਨ ਤੇ ਹੀ ਸਾਡਾ ਆਊਟਲੈਟ ਲੋਕੇਟਿਡ ਹੈ।
ਲੁਧਿਆਣੇ ਦੇ ਵਿੱਚ ਗਿੱਲ ਰੋਡ ਦੇ ਉੱਤੇ ਹੀ ਪੈ ਜਾਂਦਾ। ਬਾਹਰੋਂ ਆਪਾਂ ਤੁਹਾਨੂੰ ਇਹਨਾਂ ਦੀ ਪ੍ਰੋਪਰ ਲੋਕੇਸ਼ਨ ਦਿਖਾਵਾਂਗੇ। ਆਪਣਾ ਕੋਈ ਵੀਰ ਭਾਈ home interior ਦੇ ਵਿੱਚ ਕੀ ਕਹਿੰਦੇ ਨੇ, ਅੱਜ ਕੱਲ੍ਹ ਚੱਲ ਰਿਹਾ ਟ੍ਰੈਂਡ ਪੀਵੀਸੀ ਲਵਾ ਲਓ। ਤੁਸੀਂ ਕਹਿੰਦੇ ਵੀ ਇਕੱਲੀ ਪੀਵੀਸੀ ਨਹੀਂ, ਯੂਪੀਪੀਸੀ, ਚਾਰਕੋਲ ਸ਼ੀਟਾਂ, ਮਾਰਬਲ ਸ਼ੀਟਾਂ ਹੈ, ਮਤਲਬ ਆ ਜਾਣਾ ਇੱਕ ਵਾਰੀ।
ਬਿਲਕੁਲ ਜੀ।
ਕੁਆਂਟੀਟੀ ਦੀ ਗੱਲ ਕਰੋਗੇ, ਇੱਕ ਤਾਂ ਹੁੰਦਾ ਹੁੰਦਾ ਕਿ ਕੁਛ ਇੱਕ ਡਿਜ਼ਾਈਨ, ਇੱਥੇ ਜੇ ਡਿਜ਼ਾਈਨ ਦੀ ਗੱਲ ਕਰੋਗੇ ਅਨਲਿਮਟਿਡ ਡਿਜ਼ਾਈਨ ਹੈ ਮਿੱਤਰੋ। ਜੋ ਤੁਸੀਂ ਇੱਕ ਵਾਰੀ ਵਿਜ਼ਿਟ ਕਰੋਗੇ ਨਾ, ਤੁਸੀਂ ਐ ਕਹੋਗੇ ਕਿ ਬਈ ਇੰਨੀ ਵੀ ਕਲੈਕਸ਼ਨ ਹੁੰਦੀ ਹੈ ਜੀ।
ਸਰ, ਸਾਡਾ ਆਪ ਦਾ ਫੈਕਟਰੀ ਆਊਟਲੈਟ ਹੈ, ਜਿਵੇਂ ਮੈਂ ਤੁਹਾਨੂੰ ਪਹਿਲੇ ਵੀ ਦੱਸ ਚੁੱਕਿਆ।
ਹਾਂਜੀ,
ਸਾਹਨੇਵਾਲ ਡੇਹਲੋਂ ਰੋਡ ਤੇ ਸਾਡੀ ਫੈਕਟਰੀ ਲੋਕੇਟਿਡ ਹੈ। ਅਸੀਂ ਆਪਣਾ ਹੀ ਬ੍ਰਾਂਡ, ਆਪਣਾ ਹੀ ਮਾਲ ਵੇਚਦੇ ਹਾਂ।
ਖੁਦ ਹੀ ਮੈਨੂਫੈਕਚਰ ਕਰ ਰਹੇ ਨੇਗੇ।
ਬਿਲਕੁਲ ਸਾਹਿਬ, ਬਿਲਕੁਲ ਜੀ,
ਤੇ ਆਪਣੇ ਕੋਲ ਜੇ ਕਿਸੇ ਡਾਇਰੈਕਟਲੀ ਕਿਸੇ ਸਿੰਗਲ ਮਤਲਬ ਕਸਟਮਰ ਨੇ ਆਣਾ, ਉਹ ਵੀ ਆ ਜਾਣਾ, ਹਨਾ ਜੀ?
ਬਿਲਕੁਲ ਜੀ, ਬਿਲਕੁਲ।
ਤੇ ਕੋਈ ਜਿਹਨੇ ਆਪਣੇ ਦੁਕਾਨਦਾਰ ਭਰਾ ਨੇ ਤੁਸੀਂ ਮਟੀਰੀਅਲ ਲੈਣਾ ਤਾਂ ਉਹ ਵੀ ਆ ਜਾਣਾ।
ਮੋਸਟ welcome ਜੀ ਸਾਰੇ ਭਰਾਵਾਂ ਦਾ। ਕੋਈ ਰਿਟੇਲ ਦਾ ਕੰਮ ਕਰਵਾਉਣਾ ਚਾਹੁੰਦਾ ਹੈ, ਘਰ ਦਾ ਕੰਮ ਕਰਵਾਉਣਾ ਚਾਹੁੰਦਾ ਹੈ, ਔਰ ਹੋਲਸੇਲ ਦੇ ਵਿੱਚ ਤਾਂ ਅਸੀਂ ਉੱਨੀ ਸੌ ਬਾਨਵੇਂ ਤੋਂ ਡੀਲ ਕਰ ਰਹੇ ਹਾਂ ਜੀ।
ਓਕੇ ਜੀ। ਤੇ ਜੇ ਹੁਣ ਗੱਲ ਕਰਦੇ ਹਾਂ ਮਟੀਰੀਅਲ ਦੀ ਮਿੱਤਰੋ, ਕੁਛ ਕੁ ਆਪਾਂ ਸੈਂਪਲ ਇੱਥੇ ਲੱਗੇ ਹੋਏ ਨੇਗੇ, ਤੇ ਇੱਕ ਵਾਰੀ ਮੈਂ ਤੁਹਾਨੂੰ ਜਿੰਨਾ ਵੀ ਆਪਣੇ ਕੋਲ ਮਟੀਰੀਅਲ ਆ home interior ਦੇ ਰਿਲੇਟਡ ਸਾਰਾ ਕਵਰ ਅਪ ਕਰਾਂਗੇ। ਇਹ ਆਪਣੇ ਹੈਗੇ ਚਾਰਕੋਲ ਸ਼ੀਟਾਂ ਜੀ ਇਹ।
ਇਹ ਚਾਰਕੋਲ ਲੂਵਰਸ ਹੈ ਜੀ, ਇੰਪੋਰਟਡ ਆਈਟਮ ਹੈ।
ਓਕੇ।
ਇਹਦੇ ਵਿੱਚ ਤੁਹਾਨੂੰ ਹਰ ਸਾਈਜ਼ ਦਾ ਚਾਰਕੋਲ ਲੂਵਰ ਅਵੇਲੇਬਲ ਮਿਲੇਗਾ।
ਤੇ ਇੱਕ ਜੇ ਆਪਾਂ ਨਾਰਮਲ ਆਮ ਛੋਟਾ ਜਿਹਾ ਸਵਾਲ ਪੁੱਛੂੰਗਾ ਜੀ, ਇਹਦੇ ਵਿੱਚ ਆਪਣੇ ਕੋਲ ਡਿਜ਼ਾਈਨ ਕਿੰਨੇ ਕਰਨੇ ਜੇ ਆਪਾਂ ਕੁਆਂਟੀਟੀ ਦੀ ਗੱਲ ਕਰੀਏ?
ਚਾਰਕੋਲ ਲੂਵਰਸ ਦੇ ਵਿੱਚ ਅਸੀਂ ਤੁਹਾਨੂੰ ਤਕਰੀਬਨ ਸੌ ਪਲੱਸ ਆਰਟੀਕਲ ਅਵੇਲੇਬਲ ਕਰਵਾਵਾਂਗੇ।
ਸੌ ਪਲੱਸ ਆਰਟੀਕਲ ਸਿਰਫ ਚਾਰਕੋਲ ਲੂਬਰ ਦੇ ਵਿੱਚ। ਇਹਦਾ ਕੁਛ ਕੁ ਡੈਮੋ ਪੀਸਸ ਪਏ ਨੇ, ਇਹਨਾਂ ਦੀ ਅਲੱਗ-ਅਲੱਗ ਵਿਡਥ ਤੇ ਅਲੱਗ-ਅਲੱਗ ਲੈਂਥ ਹੁੰਦੀ ਹੈ ਨਾ ਜੀ।
ਇਹਦੇ ਵਿੱਚ ਜਿਹੜੀ ਚੌੜਾਈ ਹੈ ਤੁਹਾਨੂੰ ਮਿਲੇਗੀ ਪੰਜ ਇੰਚ, ਛੇ ਇੰਚ, ਦਸ ਔਰ ਬਾਰਾਂ ਇੰਚ, ਔਰ ਹਾਈਟ ਸਭ ਦੀ ਸਟੈਂਡਰਡ ਸਾਢੇ ਨੌਂ ਫੀਟ ਰਹੇਗੀ।
ਓਕੇ, ਸਾਰਿਆਂ ਦੀ ਹਾਈਟ ਸੇਮ ਹੈ, ਸਾਢੇ ਨੌ ਫੁੱਟ। ਤੇ ਇਹਦੇ ਵਿੱਚ ਜੇ ਵੈਰਾਈਟੀ ਗੱਲ ਕਰੋਗੇ, ਸਾਰਾ ਤੁਹਾਡੇ ਸਾਹਮਣੇ ਮਟੀਰੀਅਲ ਪਿਆ। ਕਿਸੇ ਨੇ ਚਾਰਕੋਲ ਲੂਬਰ ਲੈਣਾ, ਚਾਰਕੋਲ ਸ਼ੀਟ ਲੈਣਾ, ਡਬਲਯੂ ਪੀ ਸੀ ਲੈਣੇ ਨੇਗੇ, ਆਹ ਪਏ ਨੇਗੇ ਅਲੱਗ-ਅਲੱਗ। ਪੀ ਵੀ ਸੀ ਵੀ ਆਪਣੇ ਕੋਲ ਵਾਧੂ ਪਈ ਮਟੀਰੀਅਲ। ਇੱਕ ਵਾਰੀ ਆਹ ਚੀਜ਼ਾਂ ਦਾ ਵਾਕ ਆਊਟ ਕਰਾ ਦੇ ਆਪਣੇ ਜਿੰਨੇ ਭਰਾ ਕੋਈ ਵੀ ਕੰਮ ਕਰਨ ਦੀ ਸੋਚ ਰਿਹਾ ਹੁੰਦਾ ਇੱਕ ਵਾਰੀ।
ਜੀ।
ਵੈਸੇ ਹਾਂ, ਜੇ ਗੱਲ ਕਰੋਗੇ ਰੇਟ ਦੀ ਮਿੱਤਰੋ, ਰੇਟ ਮੈਂ ਦੱਸ ਨਹੀਂ ਸਕਦਾ, ਬਸ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦੇਣਾ ਕਿ ਇੱਥੋਂ ਤੁਹਾਨੂੰ ਫੈਕਟਰੀ ਰੇਟ ਤੇ ਚੀਜ਼ਾਂ ਮਿਲ ਜਾਣਗੀਆਂ। ਇਹ ਸੈਂਪਲ ਪਏ ਨੇ, ਇਹਨਾਂ ਤੋਂ ਥੋੜੇ ਜਿਹੇ ਹੋਰ ਜਿਹੜੇ ਆਪਣੇ ਕੋਲ ਐਡਵਾਂਸ ਸੈਂਪਲ ਨੇਗੇ, ਉਹ ਆਫਿਸ ਦੇ ਵਿੱਚ ਪਏ ਨੇ, ਮੈਂ ਤੁਹਾਨੂੰ ਉਹਨਾਂ ਦੇ proper one by one guide ਕਰ ਦੂੰਗਾ। ਇੱਥੇ ਹੁਣ ਆਹ ਵੈਰਾਈਟੀ ਤੁਸੀਂ ਚੈੱਕ ਕਰ ਲਈ। ਇਸ ਤੋਂ ਇਲਾਵਾ ਇਸ ਫੈਕਟਰੀ ਦੇ ਵਿੱਚ ਆਪਣੇ ਕੋਲ ਆਹ ਇਹਦਾ ਕੀ ਕਹਿੰਦੇ ਨੇ ਸ਼ੀਟ ਨੂੰ ਜੀ ਇਹਨੂੰ?
ਯੂਵੀ ਮਾਰਬਲ ਸ਼ੀਟ ਅਵੇਲੇਬਲ ਹੈ ਜੀ ਅੱਠ ਬਾਏ ਚਾਰ ਦੇ ਸਾਈਜ਼ ਦੇ ਵਿੱਚ
ਹਾਂਜੀ, ਅੱਠ ਬਾਏ ਚਾਰ ਦੀ ਸ਼ੀਟ ਹੈ। ਇਹਦਾ ਸਭ ਤੋਂ ਜ਼ਿਆਦਾ ਜਿਹੜਾ ਵੱਡਾ ਬੈਨੀਫਿਟ ਹੁੰਦਾ ਹੈਗਾ, ਆਪਣੇ ਕਈ ਭਰਾਵਾਂ ਦੇ ਘਰਾਂ ਦੇ ਵਿੱਚ ਸੇਮ ਸੂਮ ਹੁੰਦੀ ਜੀ, ਮੈਂ ਕਹਿੰਦਾ ਜੀ ਇੱਕ ਵਾਰੀ ਲਾ ਲਓ ਨਾ, ਨਾ ਸਾਰੀ ਉਮਰ ਪੇਂਟ ਪੂੰਟ ਕਰਾਉਣ ਦੀ ਲੋੜ, ਆਹ ਲਵਾ ਲੈਣ, ਮੁੜ ਕੇ ਝਾਕਣ ਦੀ ਲੋੜ ਨਹੀਂ। ਇਹਦੇ ਵਿੱਚ ਆਪਣੇ ਕੋਲ ਇੱਕ ਵਾਰੀ ਆਹ ਡਿਜ਼ਾਈਨ ਜਿੰਨੇ ਡਿਸਪਲੇ ਤੇ ਪਏ ਨੇ ਫਰੰਟ ਤੇ ਤੇ ਆਹ ਬੈਕ ਸਾਈਡ ਤੇ ਇੱਧਰਲੇ ਪਾਸੇ, ਜੇ ਆਪਣੇ ਕੋਲ ਕੋਈ ਭਰਾ ਇਹ ਅੱਠ ਬਾਏ ਚਾਰ ਦਾ ਸਾਈਜ਼ ਹੁੰਦਾ ਜੀ ਹਨਾ, ਇਹਦੇ ਵਿੱਚ ਆਪਣੇ ਕੋਲ ਕਿੰਨੇ ਕੁ ਡਿਜ਼ਾਈਨ ਪਏ ਨੇ ਜੀ?
ਜੀ। ਇਹਦੇ ਵਿੱਚ ਤਕਰੀਬਨ ਅਸੀਂ ਤੁਹਾਨੂੰ ਸੱਤਰ ਤੋਂ ਅੱਸੀ ਪੈਟਰਨ ਅਵੇਲੇਬਲ ਦਿਖਾਵਾਂਗੇ ਜੀ।
ਸੱਤਰ ਤੋਂ ਅੱਸੀ।
ਹਾਂਜੀ,
ਬੱਲੇ ਬੱਲੇ, ਕਮਾਲ ਨਹੀਂ ਹੋ ਗਈ ਹਨਾ। ਲਓ ਯਾਰ, ਚੈੱਕ ਕਰ ਲਓ ਇੱਕ ਵਾਰੀ। ਜੇ ਮਟੀਰੀਅਲ ਦੀ ਗੱਲ ਕਰੋਗੇ, ਇਹ ਹਾਰਡ ਮਟੀਰੀਅਲ ਦੀ ਬਣੀ ਹੁੰਦੀ ਹੈ ਮਿੱਤਰੋ, ਇਹਨੂੰ ਨਾ ਪਾਣੀ ਨਾਲ ਕੁਝ ਹੋਵੇ ਨਾ ਰੇਤੇ ਨਾਲ ਕੁਝ ਹੋਵੇ ਹਨਾ ਜੀ, ਕੁਝ ਨਹੀਂ ਹੁੰਦਾ, ਐਵਰੀਥਿੰਗ।
ਬਿਲਕੁਲ ਜੀ, ਬਿਲਕੁਲ।
ਲਾ ਜਾਓ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਵੀ ਆਹ ਡੱਬਿਆਂ ਦੇ ਵਿੱਚ ਕੀ ਪਿਆਗਾ। ਲਓ ਜੀ, ਵਾਲਪੇਪਰਾਂ ਦਾ ਸਟਾਕ ਸਾਰਾ ਆਪਣੇ ਕੋਲ ਕੈਟਾਲੌਗ ਦਾ ਵਾਲਪੇਪਰ ਹੁੰਦਾ ਜੀ।
ਸਾਰਾ ਇੰਪੋਰਟਡ ਸੈਗਮੈਂਟ ਹੈ ਜੀ, ਕੈਟਲੌਗ ਮਟੀਰੀਅਲ ਹੈ।
ਓਕੇ,
ਤੁਸੀਂ ਦੇਖ ਸਕਦੇ ਹੋ ਸਾਡੇ ਕੋਲ ਕਾਫੀ ਸਟਾਕ ਅਵੇਲੇਬਲ ਹੈ।
ਤੇ ਇਹਦੇ ਮੈਂ ਤੁਹਾਨੂੰ ਕੈਟਾਲੌਗ ਬੁੱਕਾਂ ਚੈੱਕ ਕਰਾਉਂਗਾ। ਮੈਂ ਕਹਿੰਦਾ ਬੁੱਕਾਂ ਤੁਸੀਂ ਐਂ ਕਹੋਗੇ ਕਿ ਬਈ ਯਾਰ ਵਾਲਪੇਪਰ ਦੀ ਵੀ ਐਡੀ ਤਕੜੀ ਕਲੈਕਸ਼ਨ ਹੁੰਦੀ ਹੈ। ਕੁਝ ਕੁ ਸੈਂਪਲ ਰੱਖੇ ਹੋਏ ਨੇ ਜਿਹਨੂੰ ਆਪਾਂ ਪ੍ਰੀਮੀਅਮ ਡਿਜ਼ਾਈਨ ਕਹਿ ਦਿੰਦੇ ਹੁੰਦੇ ਹੈਗੇ, ਕਿਸੇ ਵੀ ਆਪਣੇ ਵੀਰ ਭਾਈ ਨੇ ਲੈਣਾ, ਕੁਝ ਕੁ ਸੈਂਪਲ ਆ ਪਏ ਨੇ। ਤੇ ਆ ਜਾਓ ਜੀ, ਤੁਹਾਨੂੰ ਫੈਕਟਰੀ ਦਾ ਆਪਾਂ ਵਾਕ ਆਊਟ ਕਰਾਈਏ। ਆਪਣੇ ਪੀਵੀਸੀ ਲੂਬਰ, ਚਾਰਕੋਲ ਸ਼ੀਟਾਂ, ਆਹ ਚੀਜ਼ਾਂ ਤਾਂ ਹੋ ਗਈਆਂ ਹਨਾ। ਲਓ ਬਾਈ, ਆਹ ਸਾਰੇ ਡੱਬਿਆਂ ਦੇ ਵਿੱਚ ਆਪਣਾ ਇਹੀ ਮਟੀਰੀਅਲ ਭਰਿਆ ਹੋਇਆ ਹੈ ਹਨਾ ਜੀ।
ਇੱਥੇ ਅਸੀਂ ਸਿਰਫ ਆਪਣਾ ਸਟਾਕ ਰੱਖਿਆ ਸਰ।
ਹਾਂਜੀ, ਲੈ ਬਾਈ, ਇੱਕ ਵਾਰੀ ਜਿੰਨੇ ਭਰਾ ਦੇਖ ਰਹੇ ਹੋ ਚੈੱਕ ਕਰ ਲਓ ਬਾਈ।
ਇੱਥੇ ਸਾਡਾ ਕੋਈ ਦੁਕਾਨਦਾਰ ਭਰਾ, ਕੋਈ ਫੈਬਰੀਕੇਟਰ ਭਰਾ, ਜਿਵੇਂ ਮੈਂ ਦੱਸਿਆ ਕਿ ਸਾਡਾ ਅਸੀਂ ਫੈਕਟਰੀ ਆਊਟਲੈਟ ਖੋਲ੍ਹਿਆ, ਆਏਗਾ ਉੱਥੇ ਹੀ ਮੌਕੇ ਤੇ ਉਹਨਾਂ ਨੂੰ ਮਾਲ ਹਾਜ਼ਰ ਮਿਲ ਜਾਏਗਾ
ਹਾਂਜੀ ਹਾਂ, ਮਤਲਬ ਤੁਸੀਂ ਆ ਕੇ ਚੈੱਕ ਵੀ ਕਰ ਸਕਦੇ ਹੋ। ਬਾਕੀ ਪਰ ਤੁਹਾਨੂੰ ਸੈਂਪਲ ਜ਼ਰੂਰ ਦਿਖਾਵਾਂਗੇ। ਆ ਜਿੰਨਾ ਵੀ ਸਟਾਕ ਪਿਆ ਸਾਰਾ ਵਾਲਪੇਪਰ ਦੇ ਨਾਲ ਭਰਿਆ ਪਿਆ ਔਰ ਸਾਰੇ ਦੇ ਸਾਰੇ ਆਪਾਂ ਨੂੰ ਫੈਕਟਰੀ ਰੇਟ ਤੇ ਪ੍ਰੋਵਾਈਡ ਮਿਲ ਜਾਣਗੇ ਹਨਾ ਜੀ।
ਜੀ।
ਲਓ ਬਈ ਆਜੋ, ਇੱਕ ਇੱਧਰਲੇ ਪਾਸੇ ਵੀ ਚੈੱਕ ਕਰ ਲਓ। ਇਹ ਆਪਣਾ ਪੀਵੀਸੀ ਆ ਗਈ ਸਾਰੇ ਹਨਾ।
ਪੀਵੀਸੀ ਪਲੈਂਕ ਹੈ ਜੀ, ਦਸ ਇੰਚ ਬਾਈ ਦਸ ਫੁੱਟ ਦੇ ਵਿੱਚ ਹੈ।
ਓਕੇ ਜੀ,
ਇਹ ਸਾਡੀ ਇਨ ਹਾਊਸ ਮੈਨੂਫੈਕਚਰਿੰਗ ਹੈ ਜੀ।
ਓਕੇ ਜੀ, ਇਹ ਆਪਾਂ ਆਪ ਤਿਆਰ ਕਰ ਰਹੇ ਨੇ ਬਾਈ। ਹੋਰ ਇਹਦੇ ਵਿੱਚ ਜੇ ਗੱਲ ਕਰੋਗੇ ਸੌ ਪਲੱਸ ਦੇ ਇਹਦੇ ਵਿੱਚ ਡਿਜ਼ਾਈਨ ਪਿਆ ਬਾਈ, ਸੌ ਪਲੱਸ ਬਹੁਤ ਹੁੰਦਾ ਮਿੱਤਰੋ।
ਪੂਰਾ ਫਲੈਕਸੀਬਲ ਪੀਸ ਹੈ ਜੀ।
ਤੁਸੀਂ ਐਂ ਕਹੋਗੇ ਕਿ ਬਾਈ ਯਾਰ ਇੰਨੇ ਡਿਜ਼ਾਈਨ ਯਾਰ ਕਮਾਲ ਹੋ ਗਏ ਹਨਾ। ਆਹ
ਪੀਵੀਸੀ ਦੇ ਵਿੱਚ ਅਸੀਂ ਤੁਹਾਨੂੰ ਤਿੰਨ ਸੌ ਪਲੱਸ ਡਿਜ਼ਾਈਨ ਦੇਵਾਂਗੇ ਜੀ।
ਕਿੰਨੇ ਜੀ?
pvc panel ਦੇ ਵਿੱਚ ਤਿੰਨ ਸੌ ਪਲੱਸ ਆਰਟੀਕਲ ਨੇ
ਤਿੰਨ ਸੌ ਤਿੰਨ ਸੌ ਪਲੱਸ ਡਿਜ਼ਾਈਨ ਮਿਲ ਜੂਗਾ ਪੀਵੀਸੀ ਦੇ ਕੱਲਾ ਵਿੱਚ। ਅੱਛਾ, ਉਧਰ ਆਪਣੇ ਕੋਲ ਡਿਜ਼ਾਈਨ ਇਹਦੇ ਵਿੱਚ ਬਹੁਤ ਪੈਣਾ ਨਾ ਆਫਿਸ ਦੇ ਵਿੱਚ, ਆਪਾਂ ਉਹ ਵੀ ਚੈੱਕ ਕਰਾ ਦਾਂਗੇ।
ਜੀ। ਜੀ ਜੀ
ਲਓ ਬਈ, ਆ ਇੱਧਰਲੇ ਪਾਸੇ ਆ ਗਿਆ ਜੀ ਆਪਣਾ ਸਾਰਾ ਵਾਲਪੇਪਰ ਦਾ ਸਟਾਕ।
ਤੇ ਇਧਰਲੇ ਪਾਸੇ ਆਈ ਪਏ ਨੇ ਆਪਣੇ, ਹਨਾ ਜੀ, ਪੀਵੀਸੀ ਸ਼ੀਟਸ ਵਗੈਰਾ। ਲਓ ਜੀ, ਆਹ ਭਰਾ ਹੋਰਾਂ ਨੇ ਫੁੱਲ ਭਰ ਰੱਖੇ ਨੇਗੇ ਬਾਈ। ਬਾਕੀ ਮੈਂ ਤੁਹਾਨੂੰ ਨਾ ਕੈਟਾਲੌਗ ਬੁੱਕ ਚੈੱਕ ਕਰਾਉਂਗਾ, ਉਹ ਤੋਂ ਤੁਹਾਨੂੰ ਆਈਡੀਆ ਹੋ ਜਾਊਗਾ ਵੀ ਇਹਨਾਂ ਕੋਲ ਕਿੰਨੀ ਕੁ ਤਕੜੀ ਕਲੈਕਸ਼ਨ ਹੈ। ਇਹ ਹੈਗਾ ਜੀ ਫੈਕਟਰੀ ਦਾ ਆਪਣਾ ਵਾਕ ਰਾਊਂਡ, ਤੇ ਆਪਾਂ ਆਫਿਸ ਚੱਲੀਏ ਹੁਣ।
ਜੀ।
ਆ ਜਾਓ ਬਾਈ, ਹੁਣ ਜਿਹੜਾ ਅਸਲੀ ਧਮਾਕਾ ਤੁਹਾਨੂੰ ਦਿਖਾਈਏ ਵੀ ਇੱਥੇ ਕਲੈਕਸ਼ਨ ਕਿਹੋ ਜਿਹੀ ਹੈ ਤੇ ਕਿਹੇ ਕਿਹੇ ਜਿਹੀ ਤੁਹਾਨੂੰ ਮਿਲ ਸਕਦੀ ਹੈ।
ਇੱਕ ਡਬਲਯੂ ਪੀ ਸੀ ਦਾ ਸਟਾਕ ਹੈ, ਉਹ ਕਵਰ ਕਰਨਾ ਸਰ।
ਆ ਜਾਓ ਬਈ, ਡਬਲਯੂ ਪੀ ਸੀ ਵੀ ਦਿਖਾ ਦਿੰਦੇ ਤੁਹਾਨੂੰ। ਆ ਜਾਓ ਵੀ ਇੱਧਰਲੇ ਪਾਸੇ। ਮੈਂ ਕਿਹਾ ਜੀ ਇੱਕ ਵਾਰੀ ਜੋਰੇ ਬੰਦਾ ਆ ਗਿਆ ਨਾ, ਕਨਫਿਊਜ਼ ਨਹੀਂ ਹੋਊਗਾ ਵੀ ਮੈਂ ਘਰਾਂ ਦੇ ਵਿੱਚ ਲਵਾਵਾਂ ਕੀ। ਇੱਕ ਵਾਰ ਤਾਂ
ਸਰ ਦੇਖੋ, ਸਾਡਾ ਤਾਂ ਜਿਹੜਾ ਮੰਤਵ ਹੈ ਕਸਟਮਰ ਦਾ ਹੱਲ ਕਰਵਾਉਣਾ, ਨਾ ਕਿ ਉਹਨੂੰ ਕਨਫਿਊਜ਼ ਕਰਨਾ। ਬਾਕੀ ਮੈਕਸਿਮਮ ਆਰਟੀਕਲ ਪ੍ਰੋਵਾਈਡ ਕਰਨਾ ਸਾਡਾ ਕੰਮ ਹੈ ਜੀ।
ਹਾਂ, ਉਹਦੇ ਵਿੱਚ ਇਹ ਚੀਜ਼ ਦੀ ਕਨਫਿਊਜ਼ਨ ਹੋਊਗੀ ਵੀ ਆ ਵੀ ਸੋਹਣਾ ਲੱਗ ਰਿਹਾ ਜੀ, ਆ ਵੀ ਸੋਹਣਾ ਲੱਗ ਰਿਹਾ ਹੈਗਾ, ਵੀ ਉੱਥੇ ਦੇ ਉਹਦੇ ਕੋਲ ਆਪਸ਼ਨ ਬਹੁਤ ਹੈਗੀ।
ਜੀ ਜੀ ਇਹ ਸਾਡਾ ਡਬਲਯੂ ਪੀ ਸੀ ਤੇ ਚਾਰਕੋਲ ਦਾ ਸਟਾਕ ਹੈ ਜੀ।
ਇਹ ਸਾਰਾ ਸਟਾਕ ਪਿਆ ਜੀ, ਹਨਾ?
ਹਾਂਜੀ।
ਅੱਛਾ ਜੀ, ਅੱਛਾ ਆਹ ਚੀਜ਼ਾਂ ਵੀ ਆ ਗਈਆਂ ਆਰਟੀਫਿਸ਼ੀਅਲ, ਇਹਨੂੰ ਆਪਾਂ ਜਿਵੇਂ
ਵਰਟੀਕਲ ਗਾਰਡਨ ਹੈ ਜੀ,
ਤੁਸੀਂ ਆਪਣੇ ਘਰਾਂ ਦੇ ਵਿੱਚ ਲੈ ਸਕਦੇ ਹੋ, ਸਿੱਧਾ ਵੱਡੀ ਕੁਆਂਟੀਟੀ ਦੇ ਵਿੱਚ ਮਿਲ ਜੂਗਾ। ਮੈਟ ਕਿਸੇ ਨੇ ਲੈ ਕੇ ਜਾਣੇ ਨੇ, ਆਹ ਲੈ ਕੇ ਆਉਣਾ ਹੈ ਆਪਣਾ। ਇਹਦਾ ਸਭ ਤੋਂ ਜ਼ਿਆਦਾ ਵੱਡਾ ਫਾਇਦਾ ਕਿ ਕਿਉਂਕਿ ਛੋਟਾ ਜਿਹਾ ਤੁਸੀਂ ਤਿਆਰ ਕਰਾਉਣਾ ਹੈਗਾ, ਨਿੱਕਾ ਜਿਹਾ, ਇਹਨੂੰ ਕੁਛ ਨਹੀਂ ਹੁੰਦਾ ਮਿੱਤਰੋ। ਇਹ ਹੁੰਦਾ ਸਾਰਾ ਸਾਰਾ ਏ ਟੂ ਜ਼ੈਡ ਆਰਟੀਫਿਸ਼ੀਅਲ, ਹੈ ਨਾ ਜੀ? ਲਓ ਬਾਈ, ਅੱਛਾ ਆਹ ਪਈਆਂ ਨੇ ਕੁਛ ਕੁ ਸ਼ੀਟਾਂ ਇੱਧਰਲੇ ਸੈਂਪਲ ਤੇ, ਮਾੜਾ ਇੱਕ ਵਾਰੀ ਵਾਕ ਰਾਊਂਡ ਕਰਾ ਦੇ।
ਇਹ ਵੀ ਕਵਰ ਕਰਾ ਦਿਓ ਜੀ।
ਆਹ ਤੁਹਾਡੇ ਸਾਹਮਣੇ ਹੈ। ਬਾਕੀ ਆਪਾਂ ਤੁਹਾਨੂੰ ਜੋ ਮੇਨ ਫੋਕਸ ਕਰਦੇ ਹਾਂ ਹੁਣ ਆਫਿਸ ਦੇ ਵਿੱਚ ਜਾ ਕੇ, ਇਹਨਾਂ ਕੋਲ ਕਲੈਕਸ਼ਨ ਪਈ ਆ, ਹੁਣ ਉਹ ਤੇ ਤੁਹਾਨੂੰ ਇਨ ਡਿਟੇਲ ਦੇ ਵਿੱਚ ਸਮਝਾ ਦਾਂਗੇ ਜਿੰਨੇ ਭਰਾ ਵੀ ਦੇਖ ਰਹੇ ਹੋਗੇ। ਤੇ ਹੁਣ ਆਪਾਂ ਜੇ ਗੱਲ ਕਰੀਏ, ਆਪਣੇ ਕੋਲ ਡਬਲਯੂ ਪੀ ਵੀ ਸੀ ਦੇ ਆ ਲੈਣ ਪਈ ਹੈ ਜੀ ਪੂਰੀ ਦੀ ਪੂਰੀ, ਹਨਾ?
ਇਹ ਸਾਰਾ ਫਲੋਟਡ ਪੈਨਲਸ ਹੈ ਜੀ।
ਫਲੂਟਡ ਪੈਨਲ ਆ ਗਿਆ ਜੀ ਸਾਰਾ।
ਇਹ ਸਾਡਾ ਆਪ ਦੀ ਫੈਕਟਰੀ ਦੇ ਵਿੱਚ ਸਾਰਾ ਮਾਲ ਤਿਆਰ ਹੁੰਦਾ।
ਓਕੇ ਜੀ,
ਇਹਦੇ ਵਿੱਚ ਤੁਹਾਨੂੰ ਦਸ ਇੰਚ ਔਰ ਬਾਰਾਂ ਇੰਚ ਚੌੜਾ ਮਾਲ ਮਿਲੇਗਾ।
ਠੀਕ ਹੈ ਜੀ।
ਉਚਾਈ ਸਭ ਦੀ ਦਸ ਫੁੱਟ ਰਹੇਗੀ ਜੀ।
ਇਹ ਨਹੀਂ ਦਸ ਫੁੱਟ ਰਹੂਗੀ ਚੌੜਾਈ, ਹਨਾ?
ਹਾਂਜੀ
ਤੇ ਆ ਵੀ ਸੇਮ ਆ ਗਿਆ ਜੀ, ਹਨਾ?
ਜੀ
ਇਹਦੇ ਵਿੱਚ ਥੋੜ੍ਹਾ ਜਿਹਾ ਵੈਸਾ ਕੀ ਹੈਗਾ, ਇਹ ਡਿਜ਼ਾਈਨ ਨੇ ਅਲੱਗ-ਅਲੱਗ, ਜਿਵੇਂ ਕਿ ਇਹਨਾਂ ਨੇ ਕਿਹਾ ਕਿ ਸੌ ਪਲੱਸ ਇਹਦੇ ਵਿੱਚ ਮਿਲ ਜੂਗਾ ਜੀ, ਕਿ ਜਿਹਦੇ 'ਚ ਤਿੰਨ ਸੌ ਪਲੱਸ ਡਿਜ਼ਾਈਨ ਵੀ ਮਿਲ ਜੂਗਾ, ਹਨਾ?
ਜੀ। ਫਿਲਮਾਂ ਦੇ ਵਿੱਚ ਅਸੀਂ ਤੁਹਾਨੂੰ ਤਕਰੀਬਨ ਤਿੰਨ ਸੌ ਪਲੱਸ ਆਰਟੀਕਲ ਦੇਵਾਂਗੇ ਜੀ। ਇਹ ਫਲੋਟਡ ਪੈਨਲ ਹੈ ਜੀ, ਅੱਜ ਕੱਲ੍ਹ ਇਹ ਗੋਲਡਨ ਟੇਪ ਟ੍ਰੈਂਡ ਦੇ ਵਿੱਚ ਹੈ।
ਓਕੇ ਜੀ, ਹਾਂਜੀ।
ਇਹਦਾ ਸਾਈਜ਼ ਇੱਕ ਫੁੱਟ ਬਾਈ ਦਸ ਫੁੱਟ ਹੈ। ਅੱਠ ਗਰੂਪ ਇਹਨੂੰ ਕਿਹਾ ਜਾਂਦਾ ਜੀ ਇਹਦਾ ਪੈਟਰਨ।
ਇਹਦਾ ਬਾਈ ਮਟੀਰੀਅਲ ਵੀ ਕਾਫੀ ਜ਼ਿਆਦਾ ਸੋਲਿਡ ਹੈ, ਇਹ ਨਹੀਂ ਹੈਗਾ ਵੀ ਜਮੀ ਹਲਕੀ ਚੀਜ਼ ਹੈ ਕੋਈ।
ਨਹੀਂ ਜੀ ਨਹੀਂ, ਅਸੀਂ ਬਹੁਤ ਹੀ ਪ੍ਰੋਪਰ ਵਧੀਆ ਮਾਲ ਤਿਆਰ ਕਰਦੇ ਹਾਂ ਜੀ।
ਲਓ ਜੀ,
ਦਸ ਗਰੂਪ ਜੀ, ਰਨਿੰਗ ਆਈਟਮ।
ਇਹਦੀ ਚੌੜਾਈ ਜ਼ਿਆਦਾ ਹੈ ਨਾ ਜੀ,
ਨਹੀਂ ਸਰ, ਇਹ ਸਾਰਾ ਬਾਰਾਂ ਇੰਚੀ ਚੌੜਾ ਮਾਲ ਹੈ
ਬਾਰਾਂ ਇੰਚ ਦੇ ਵਿੱਚ ਆਉਂਦਾ, ਮਤਲਬ ਇੱਕ ਫੁੱਟ ਵਾਂਗੂ ਹੋ ਗਿਆ, ਹਨਾ ਜੀ?
ਜੀ। ਇੱਕ ਫੁੱਟ ਬਾਈ ਦਸ ਫੁੱਟ ਸਰ।
ਇੱਕ ਫੁੱਟ ਬਾਏ ਦਸ ਫੁੱਟ, ਇਹ ਸਾਰਾ ਚਾਰਕੋਲ ਮਟੀਰੀਅਲ ਆ।
ਚੌਦਾਂ ਗਰੂਪ, ਅਲੱਗ-ਅਲੱਗ ਪੈਟਰਨ ਦਿਖਾ ਰਹੇ ਹਾਂ ਜੀ।
ਲਓ ਇਹਦੇ ਵਿੱਚ ਕਲਰ ਸ਼ੇਡ ਚੈੱਕ ਕਰ ਲਓ ਜਿੰਨੇ ਵਾਰ, ਨੀਚੇ ਵੀ ਚੈੱਕ ਕਰਾ ਦੇ। ਮਤਲਬ ਕਲਰ ਤੁਹਾਡੇ ਕੋਲ ਇੱਕ ਤੋਂ ਇੱਕ ਜਿਹੋ ਜਿਹਾ ਕਲਰ ਤੁਸੀਂ ਕਹੋਗੇ ਆਲਮੋਸਟ ਇਹੋ ਜਿਹਾ ਪ੍ਰੋਵਾਈਡ ਹੋ ਜਾਊਗਾ। ਅੱਜ ਕੱਲ੍ਹ ਆਹ ਚੱਲ ਰਹੇ ਨੇ ਗੋਲਡ ਸਲੀਵ ਵਾਲੇ ਵੀ ਟ੍ਰੈਂਡਿੰਗ ਦੇ ਵਿੱਚ, ਤੁਹਾਨੂੰ ਇਹ ਵੀ ਮਿਲ ਜਾਣਗੇ ਉਰੇ। ਤੇ ਲਓ ਬਾਈ, ਆਹ ਕਰੋ ਚੈੱਕ।
ਇਹ ਸਾਡਾ ਦਸ ਇੰਚ ਬਾਈ ਦਸ ਫੁੱਟ ਦਾ ਪਲੈਂਕ ਹੈ ਜੀ ਫਲੋਟਡ ਦੇ ਵਿੱਚ ਜੀ।
ਠੀਕ ਹੈ ਜੀ, ਫਲੂਟਡ ਦੇ ਵਿੱਚ ਜੀ। ਤੇ ਉਹ ਆਪਣੇ ਪੀਵੀਸੀ ਦੇ ਆ ਗਏ, ਹਨਾ ਜੀ, ਸਾਹਮਣੇ ਪਏ ਨੇ ਡਿਜ਼ਾਈਨ।
ਇਹ ਸਾਰੀ ਡਿਸਪਲੇ ਜੀ, ਆਓ।
ਲੈ ਪੀਵੀਸੀ ਦੇ ਵੀ ਚੈੱਕ ਕਰ ਲਓ ਵੀ ਜਿੰਨੇ ਭਰਾ ਦੇਖ ਰਹੇ ਹੋਗੇ।
ਤੇ ਇੱਕ ਵਾਰੀ ਨਾ ਰੂਮ ਤਿਆਰ ਕੀਤਾ ਹੋਇਆ ਇਹਨਾਂ ਨੇ, ਤੁਸੀਂ ਚੈੱਕ ਵੀ ਕਰ ਲਓ ਵੀ ਆਪਣੇ ਕਿਸੇ ਵੀਰ। ਅੱਛਾ ਜੀ, ਜਿਵੇਂ ਕਈ ਵਾਰ ਕਹਿੰਦੇ ਨੇ ਕਿ ਬਈ ਆਪਣੇ ਕੋਲ ਡਿਜ਼ਾਈਨ ਅਵੇਲੇਬਲ ਹੋਣਗੇ, ਕਈ ਵਾਰ ਕਹਿੰਦਾ ਕਿਸੇ ਫੋਟੋ ਦੇਖ ਕੇ ਰੂਮ ਇਦਾਂ ਦਾ ਤਿਆਰ ਕਰਾਉਣਾ।
ਹਰ ਤਰ੍ਹਾਂ ਦਾ ਹੱਲ ਹੋ ਜਾਏਗਾ ਜੀ, ਜਿੱਦਾਂ ਦਾ ਡਿਜ਼ਾਈਨ ਕੋਈ ਕਸਟਮਰ ਤਿਆਰ ਕਰਵਾਉਣਾ ਚਾਹੁੰਦਾ, ਹੋ ਜਾਏਗਾ।
ਹਾਂਜੀ, ਅੱਛਾ, ਮਤਲਬ ਆਪਣੇ ਕੋਲ ਚਾਹੇ ਫੋਟੋ ਲਿਆਉਣਾ ਜਾਂ ਉਹਨਾਂ ਕੋਲ ਕਿਸੇ ਤਰ੍ਹਾਂ ਦੀ ਕੋਈ ਕਲਿੱਪ ਪਈ ਆ, ਆਪਾਂ ਸੇਮ ਐਜ਼ ਅਗਲੇ ਤਿਆਰ ਕਰਕੇ ਦੇ ਦਾਂਗੇ, ਹੈ ਨਾ?
ਤੁਸੀਂ ਗੂਗਲ ਤੋਂ, ਨੈਟ ਤੋਂ ਕੋਈ ਵੀ ਆਰਟੀਕਲ ਅਗਰ ਪਸੰਦ ਕਰੋਗੇ ਤੇ ਉਹ ਬਣ ਜਾਏਗਾ।
ਹਾਂਜੀ, ਉਹ ਬਣ ਜਾਏਗਾ। ਲਾ ਵੀ ਪੀਵੀਸੀ ਦੇ ਚੈੱਕ ਕਰ ਲਓ। ਤੇ ਇਹਦੇ ਇਹਦੇ ਨਾਲ ਦੀਆਂ ਚੀਜ਼ਾਂ ਲੈ ਮੈਂ ਕਹਿੰਦਾ ਜੀ ਆਮ ਦੁਕਾਨਦਾਰ ਤਾਂ ਰੱਖਦਾ ਨਹੀਂ ਹੋਊਗਾ ਨਾ ਜੀ, ਕੌਣ ਕਹਿ ਦੂਗਾ ਜੀ ਇਹ ਪੀਵੀਸੀ ਹੈ। ਆਇਓ ਮਾੜਾ ਜਿਹਾ ਇੱਧਰ ਨੂੰ, ਇਹ ਤਾਂ ਐਂ ਨਾ ਲੱਗਦਾ ਜਿਵੇਂ ਇੱਕ ਕੱਪੜੇ ਦਾ ਟੈਕਸਚਰ ਲੱਗਿਆ ਹੋਵੇ ਉੱਪਰਲੇ ਪਾਸੇ।
ਸਰ, ਇਹ ਸਪੈਸ਼ਲ ਸੀਰੀਜ਼ ਅਸੀਂ ਤਿਆਰ ਕੀਤੀ ਹੈ ਕਸਟਮਰ ਲਈ, ਇਹ ਫੈਬਰਿਕ ਸੀਰੀਜ਼ ਹੈ
ਹਾਂਜੀ, ਓਕੇ। ਆਹ ਦੇਖ ਲਓ ਬਈ, ਇੱਦਾਂ ਇੱਦਾਂ ਚੀਜ਼ਾਂ ਸਾਨੂੰ ਉਰੇ ਸਿਰਫ ਉਰੇ ਹੀ ਦੇਖਣ ਨੂੰ ਮਿਲਣਗੀਆਂ, ਕਿਉਂਕਿ ਉਰੇ ਕਲੈਕਸ਼ਨ ਬਹੁਤ ਜ਼ਿਆਦਾ। ਇਹਦੇ ਵਿੱਚ ਤਾਂ ਆਪਣੇ ਕੋਲ ਤਿੰਨ ਸੌ ਪਲੱਸ ਡਿਜ਼ਾਈਨ ਪਿਆ ਨਾ ਜੀ।
ਜੀ।
ਆਹ ਕੁਛ ਕੁ ਦੇਖ ਲਓ ਬਈ, ਤੁਹਾਡੇ ਸਾਹਮਣੇ ਵਾਕ ਆਊਟ ਕਰਾਉਣ ਲੱਗ ਰਿਹਾ। ਤੇ ਇਹ ਇਹ ਚੀਜ਼ਾਂ ਆ ਗਈਆਂ ਜੀ ਆਪਣੀਆਂ ਚਾਰ ਕੋਲੇ ਆ ਗਈਆਂ।
ਇਹ ਸਾਰਾ ਪੰਜ ਇੰਚੀ ਸੈਗਮੈਂਟ ਹੈ ਜੀ, ਚਾਰਕੋਲ ਲੂਵਰਸ ਹੈ।
ਓਕੇ ਜੀ,
ਇਸ ਤੋਂ ਉੱਪਰ ਵਾਲੀ ਜਿਹੜੀ ਹੈ ਲਾਈਨ ਹੈ, ਇਹਦੇ ਵਿੱਚ ਦਸ ਇੰਚੀ ਚਾਰਕੋਲ ਹੈ, ਨੀਚੇ ਬਾਰਾਂ ਇੰਚੀ ਚਾਰਕੋਲ ਹੈ ਜੀ।
ਓਕੇ ਜੀ। ਇਹ ਸਾਰਾ ਚਾਰਕੋਲ ਦਾ ਬਈ ਜਿਹੜਾ ਜਿੰਨੇ ਵੀ ਸੈਂਪਲ ਪਏ ਤੁਹਾਡੇ ਸਾਹਮਣੇ। ਤੇ ਇਹ ਆ ਗਿਆ ਜੀ ਆਪਣਾ ਡਬਲਯੂ ਪੀ ਸੀ।
ਇਹ ਡਬਲਯੂ ਪੀ ਸੀ ਲੂਵਰਸ ਹੈ ਜੀ, ਇਹ ਵੀ ਇੰਪੋਰਟਡ ਨੇ, ਛੇ ਇੰਚ ਬਾਈ ਸਾਢੇ ਨੌ ਫੁੱਟ ਸਾਈਜ਼ ਦੇ ਵਿੱਚ ਅਵੇਲੇਬਲ ਹੈ ਜੀ।
ਓਕੇ ਜੀ। ਇਹ ਬਾਈ ਇਹਦੀ ਆ ਪਤਾ ਗੱਲ ਕੀ ਹੈ, ਦੇਖੋ ਪੈਸੇ ਤੁਸੀਂ ਲਾਣੇ ਨੇ, ਆਹ ਚੀਜ਼ ਚੈੱਕ ਕਰ ਲਿਆ ਕਰੋ। ਮੈਂ ਕਹਿੰਦਾ ਕੁਆਲਿਟੀ ਮੂੰਹੋਂ ਬੋਲਦੀ ਆ ਬਾਈ ਇਹਨਾਂ ਦੀ ਵੀ, ਹਾਂ ਚੀਜ਼ ਹੈਗੀ ਹੈ ਜੀ, ਹਨਾ।
ਜੀ।
ਲਓ ਜੀ, ਹੁਣ ਜਿਹੜੇ ਕਹਿੰਦੇ ਨੇ ਕਿ ਵਾਲਪੇਪਰ ਦੇ ਸ਼ੌਕੀਨਾਂ ਦੇ ਲਈ ਕਹਿੰਦਾ ਕਿੰਨੀਆਂ ਬੁੱਕਾਂ ਕੈਟਾਲੌਗ ਦੀਆਂ, ਕਿੰਨੀਆਂ ਬੁੱਕਾਂ, ਆਹ ਕਾਊਂਟਰ ਚੈੱਕ ਕਰਾ ਦੇ, ਸਾਰਾ ਭਰਿਆ ਪਿਆ। ਕੋਈ ਇੱਕ ਚੱਕ ਕੇ ਖੋਲ ਕੇ ਚੈੱਕ ਕਰਾਈਏ ਆਪਾਂ, ਹਨਾ।
ਸ਼ੋਰ ਸਰ,
ਲਓ ਬਾਈ, ਜਿੰਨੇ ਭਰਾ ਦੇਖ ਰਹੇ ਨੇ ਇੱਕ ਵਾਰੀ ਆਹ ਚੈੱਕ ਕਰ ਲਓ ਮਿੱਤਰੋ। ਤੁਸੀਂ ਐਂ ਕਹੋਗੇ ਕਿ ਬਈ ਇਹਦੇ ਨਾਲ ਦੇ ਕਦੇ ਵਾਲਪੇਪਰ ਹੁੰਦੇ ਨੇ ਮਿੱਤਰੋ। ਆਹ ਵਾਲਪੇਪਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਸੱਚੀ ਵਾਲਪੇਪਰ ਹੈ ਇਹ, ਹਨਾ?
ਬਿਲਕੁਲ ਜੀ ਬਿਲਕੁਲ, ਔਰ ਇੰਪੋਰਟਡ ਹੈ।
ਕਮਾਲ, ਉਹ ਵੀ ਇੰਪੋਰਟਡ ਹੈ ਮਿੱਤਰੋ। ਟੈਕਸਚਰ ਇਦਾਂ ਦਾ ਹੈ, ਹੱਥ ਫੇਰੋਗੇ ਐਂ ਲੱਗੂਗਾ ਵੀ ਕੋਈ ਮਹਿੰਗਾ ਜਿਹਾ ਕੱਪੜਾ ਤੁਸੀਂ ਫੇਰ ਰਹੇ ਹੋਗੇ। ਮੈਂ ਕਿਹਾ ਜੀ ਇੱਕ ਵਾਰੀ ਘਰ ਦੇ ਵਿੱਚ ਲੱਗ ਗਿਆ ਨਾ, ਮੈਂ ਕਹਿੰਦਾ ਜੀ ਉਹ ਰਿਸ਼ਤੇਦਾਰ ਆ ਗਏ ਤਾਂ ਐਂ ਪੁੱਛਣਗੇ ਵੀ ਲਵਾਇਆ ਕਿੱਥੋਂ ਪਹਿਲਾਂ ਤਾਂ, <laughs> ਵੀ ਉਹਨਾਂ ਤੋਂ ਲਵਾਇਆ ਹੈ।
ਸਾਡਾ ਨਾਮ ਲੈ ਲਿਓ ਸਰ। ਜੀ ਸਰ।
ਲਓ ਜੀ ਆਹ ਕਰ ਲਓ ਚੈੱਕ ਮਿੱਤਰੋ, ਮੈਂ ਤੁਹਾਨੂੰ ਜੇ ਚੈੱਕ ਕਰਾਉਣਾ ਅੱਜ ਕੜੀਆਂ ਕੜੀਆਂ ਘੈਂਟ ਘੈਂਟ ਚੀਜ਼ਾਂ। ਆਹ ਕਾ ਵਾਲਪੇਪਰ ਲੈ, ਇਹ ਇਹ ਉੱਭਰਿਆ ਹੋਇਆ ਪਾਰਟ ਹੈ ਜੀ ਥ੍ਰੀ ਡੀ ਇੰਬੋਜ਼ਡ ਹੈ ਨਾ।
ਐਮਬੋਸ ਹੈ ਜੀ ਇਹਨੂੰ ਜੀ।
ਆਹ ਦੇਖ ਲਓ ਬਾਈ, ਇਹ ਫੜ ਕੇ ਵੀ ਇਦਾਂ ਲੱਗ ਰਿਹਾ ਜੀ, ਫੀਲ ਹੋ ਰਿਹਾ ਕਿ ਮੈਂ ਕਿਸੇ ਕੱਪੜੇ ਨੂੰ ਹੱਥ ਪਾਇਆ ਹੋਇਆ।
ਪ੍ਰੋਪਰ ਟੱਚ ਐਂਡ ਫੀਲ ਕਰੋ ਸਰ, ਇਹ ਬਹੁਤ ਹੀ ਵਧੀਆ ਕੁਆਲਿਟੀ ਦਾ ਵਾਲਪੇਪਰ ਹੈ।
ਇਹ ਵਾਲਪੇਪਰ ਵੈਸੇ ਤਾਂ ਚਲੋ ਮੈਂ ਕੀ ਕਹਿਣਾ ਜੀ, ਆਮ ਤਾਂ ਹੈ ਵੀ ਨਹੀਂ ਪੋਸੀਬਲ ਹੈਗਾ ਨਾ, ਜੇ ਹੋਇਆ ਵੀ ਕਿਸੇ ਤਕੜੇ ਸ਼ੋਰੂਮ 'ਤੇ ਹੋਊਗਾ, ਉਹਦੇ ਨਾਲ ਤਾਂ ਆਪਣੇ ਰੇਟ ਅੱਧੋ ਅੱਧ ਦੇ ਫਰਕ ਪੈ ਜਾਣਾ।
ਅੱਧੇ ਨਾਲੋਂ ਵੀ ਘੱਟ ਹੈ ਜੀ, ਇਹ ਵੀ ਅਸੀਂ ਤੁਹਾਨੂੰ ਹੋਲਸੇਲ ਰੇਟ ਤੇ ਹੀ ਦੇਵਾਂਗੇ।
ਇਹ ਵੀ ਹੋਲਸੇਲ 'ਤੇ ਹੀ ਮਿਲ ਜੂਗਾ ਬਾਈ।
ਜੀ
ਲੈ ਵੀ ਚੈੱਕ ਕਰ ਲਓ। ਇੱਕ ਅੱਧੀ ਕੋਈ ਪ੍ਰੀਮੀਅਮ ਬੁੱਕ ਹੋਰ ਕੱਢੀ ਜੀ ਦੇਖੀ ਆਪਾਂ, ਮੈਂ ਕਹਿੰਦਾ ਜੀ ਅੱਜ ਦੋ ਚਾਰ ਦੇ ਆਪਾਂ ਡੈਮੋ ਦੇ ਹੀ ਦਈਏ ਘੈਂਟ ਘੈਂਟ ਜੀ।
ਜੀ ਸਰ,
ਲਓ ਵੀ ਕਰੋ ਚੈੱਕ ਮਿੱਤਰੋ, ਇਹ ਸਾਰੀ ਵਾਲਪੇਪਰ ਦੀ ਕਲੈਕਸ਼ਨ ਹੈ। ਲੈ ਵੀ ਕਿਸੇ ਨੇ ਓਕੇ, ਇਹ ਬ੍ਰਿਕਸ ਡਿਜ਼ਾਈਨ ਆ ਇੱਕ ਤਰ੍ਹਾਂ ਦਾ, ਹਨਾ ਜੀ।
ਪ੍ਰੀਮੀਅਮ ਕੈਟਲੋਗਸ ਹੈ ਜੀ, ਸਾਡੇ ਕੋਲ ਹਰ ਤਰ੍ਹਾਂ ਦਾ ਆਰਟੀਕਲ ਮਿਲੇਗਾ।
ਲੈ ਬਈ ਮਿੱਤਰੋ, ਆਹ ਕਰੋ ਚੈੱਕ ਬਈ। ਆ ਜਿੰਨੀਆਂ ਵੀ ਬੁੱਕਾਂ ਪਈਆਂ ਨੇ, ਇੱਕ ਤੋਂ ਇੱਕ ਵੱਧ ਕੇ ਨੇ, ਜੋ ਤੁਹਾਨੂੰ ਹੁਣ ਟੇਬਲ ਤੇ ਦਿਖ ਰਹੀਆਂ। ਤੁਸੀਂ ਇੱਕ ਆ ਕੇ ਚੱਕੋਗੇ ਤਾਂ ਉਹ ਤੇ ਮਨ ਖਰਾਬ ਹੋ ਜਾਊਗਾ ਵੀ ਆਹ ਲਵਾ ਲਈਏ, ਫਿਰ ਜਦੋਂ ਦੂਸਰੀ ਖੋਲੋਗੇ ਤਾਂ ਉਹ ਤੇ ਵੀ ਮਨ ਖਰਾਬ ਹੋ ਜਾਊਗਾ। ਤਾਂ ਹੁਣ ਕੀ ਆ, ਟਾਈਮ ਕੱਢ ਕੇ ਆ ਜਾਓ ਜੇ ਤੁਸੀਂ ਆਪਣਾ Wallpaper ਦਾ ਕੋਈ ਸ਼ੌਕੀਨ ਹੈ। ਲੈ ਇਹਦੇ ਨਾਲ ਦੇ ਟੈਕਸਚਰ ਵੀ ਦੇਖਣ ਨੂੰ ਮਿਲ ਜਾਣਗੇ ਤੁਹਾਨੂੰ। Wallpaper ਦੇ ਆਪਣੇ ਕੋਲ ਕਿੰਨੀ ਕਲੈਕਸ਼ਨ ਹੈ ਜੀ?
ਬਿਲਕੁਲ ਲੇਟੈਸਟ ਪੈਟਰਨ ਹੈ ਜੀ।
ਜੇ ਆਪਾਂ ਐਡੀ ਕਰੀਏ ਵੀ ਡਿਜ਼ਾਈਨ ਕਿੰਨੇ ਕੁ ਨੇ ਜੀ Wallpaper?
Wallpaper ਦੇ ਵਿੱਚ ਸਾਡੇ ਕੋਲ ਇਸ ਸਮੇਂ ਨੌ ਕੈਟਲੌਗਸ ਦਾ ਮਟੀਰੀਅਲ ਅਵੇਲੇਬਲ ਹੈ ਜੀ।
ਓਕੇ
ਹਰ ਕੈਟਲੌਗ ਦੇ ਵਿੱਚ ਤਕਰੀਬਨ ਸੱਠ ਤੋਂ ਸੱਤਰ ਆਰਟੀਕਲ ਨੇ।
ਓਕੇ ਜੀ,
ਅਕੋਰਡਿੰਗਲੀ ਸਾਡੇ ਕੋਲ Wallpaper ਦੇ ਵਿੱਚ ਤਕਰੀਬਨ ਛੇ ਸੌ ਕਲਰ ਅਵੇਲੇਬਲ ਹੈ ਜੀ।
ਛੇ ਸੌ ਕਲਰ ਆਪਣੇ ਕੋਲ ਪਿਆ ਹੈ Wallpaper ਦੇ, ਸਿਰਫ ਛੇ ਸੌ ਕਲਰ। ਤੁਸੀਂ ਲਾ ਲਓ ਵੀ ਐਡੀ ਵੱਡੀ ਕਲੈਕਸ਼ਨ ਉਹਦੇ ਵਿੱਚ ਪਈ ਹੈ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਵੀ ਜਿੱਥੇ ਆਪਣਾ ਫੈਕਟਰੀ ਹੈ ਨਾ, ਜਿੱਥੇ ਆਪਾਂ ਬਣਦਾ, ਤੁਹਾਨੂੰ ਸਾਰਿਆਂ ਨੂੰ ਦਿਖਾ ਦਈਏ, ਤਾਂ ਜੋ ਕਈ ਭਰਾ ਐ ਨਾ ਕਹਿ ਦੇਣ ਕਿ ਬਾਈ ਯਾਰ ਉਹੀ ਕਹਤਾ ਫੈਕਟਰੀ 'ਚ ਬਣਦੇ ਨੇ।
ਜੀ ਬਿਲਕੁਲ ਜੀ।
ਆਪਾਂ ਤੁਹਾਨੂੰ ਜਾ ਕੇ ਚੈੱਕ ਵੀ ਕਰਾਉਂਦੇ ਹਾਂ। ਬਾਕੀ ਇਹਨਾਂ ਦੇ ਨਾ ਐਡਰੈਸ ਤੇ ਮੋਬਾਈਲ ਨੰਬਰ ਦੋਨੋਂ ਸਕਰੀਨ ਤੇ ਚੱਲ ਰਹੇ ਨੇ। ਕਿਸੇ ਵੀ ਭਾਈ ਨੇ ਉਰੇ ਵਿਜ਼ਿਟ ਕਰਨਾ ਹੈਗਾ ਹਨਾ, ਤਾਂ ਆ ਜਾਓ, ਐਡਰੈਸ ਸਕਰੀਨ ਤੇ ਚੱਲ ਰਿਹਾ ਹੈਗਾ। ਬਾਕੀ ਜਿਵੇਂ ਕਈ ਵਾਰ ਕਹਿੰਦੇ ਨੇ ਕਿ ਬਈ ਸਾਡਾ ਦੂਰ ਹੈ ਜੀ, ਅਸੀਂ ਕੁਰੀਅਰ ਕਰਾਉਣਾ ਚਾਹੁੰਦੇ ਹੈਗੇ, ਤਾਂ ਉਹਦੀ ਫੈਸਿਲਿਟੀ?
Wallpaper ਦੇ ਵਿੱਚ ਕੁਰੀਅਰ ਦੀ ਫੈਸਿਲਿਟੀ ਅਵੇਲੇਬਲ ਹੈ।
ਹਾਂਜੀ,
ਬਾਕੀ ਵੀ ਸਾਰਾ ਮਾਲ ਹਰ ਲੋਕੇਸ਼ਨ ਤੇ ਡਿਲੀਵਰ ਹੋ ਸਕਦਾ ਜੀ।
ਹੋ ਸਕਦਾ ਹਨਾ ਜੀ।